ਮੌਸਮ ਦੀਆਂ। ਸੱਤ ਤਰੀਕ ਦਾ ਮੌਸਮ ਹੈ। ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ। ਜੋ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਜਾਣਕਾਰੀ ਸਾਂਝੀ ਕਰੀਏ ਤਾਂ ਮੌਸਮ ਜਿਹੜਾ ਅੱਜ ਦਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ, ਪਰੰਤੂ ਧੁੱਪ ਕੁਝ ਖੇਤਰਾਂ ਦੇ ਵਿੱਚ ਬਾਰਾਂ ਇੱਕ ਵਜੇ ਦੇ ਕਰੀਬ ਨਿਕਲੂਗੀ, ਕੁਝ ਦੇ ਵਿੱਚ ਨੌ ਦਸ ਵਜੇ ਦੇ ਕਰੀਬ, ਕੁਝ ਦੇ ਵਿੱਚ ਅੱਠ ਤੋਂ ਨੌ ਵਜੇ ਦੇ ਕਰੀਬ ਜਿਹੜੀ ਹਲਕੀ ਧੁੱਪ ਜਿਹੜੀ ਨਿਕਲਣ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈ। ਅਸਮਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀ ਜ਼ਮੀਨੀ ਧੁੰਦ ਸੀ ਉਹ ਅੱਜ ਚੜ੍ਹੀ ਹੋਈ ਹੈ। ਅਸਮਾਨ ਦੇ ਵੱਲ ਧੁੰਦ ਜ਼ਿਆਦਾ, ਪਰੰਤੂ ਧਰਤੀ ਤੇ ਜਿਹੜੀ ਧੁੰਦ ਅੱਜ ਬਹੁਤ ਘੱਟ ਨਜ਼ਰ ਆ ਰਹੀ ਹੈ। ਕਿਤੇ ਕਿਤੇ ਸੰਘਣੀ ਧੁੰਦ ਆ, ਕਿਤੇ ਕਿਤੇ ਥੋੜ੍ਹੀ ਜਿਹੀ ਜਿਹੜੀ ਹਲਕੀ ਦਰਮਿਆਨੀ ਧੁੰਦ ਆ ਉਹ ਦੇਖਣ ਨੂੰ ਮਿਲ ਰਹੀ ਹੈ। ਰਾਤ ਵੀ ਅਸੀਂ you Facebook I D ਸਤਿਗੁਰ ਭੰਗੂ ਦੇ ਉੱਤੇ ਤਸਵੀਰ ਦਿਖਾਈ ਸੀ ਤੁਹਾਨੂੰ ਕਿ ਹਲਕੀ ਹਲਕੀ ਧੁੰਦ ਜਿਹੜੀ ਇਸ ਤਰ੍ਹਾਂ ਆਉਣੀ ਸ਼ੁਰੂ ਹੋ ਗਈ ਸੀ। ਰਾਤ ਥੋੜ੍ਹੀ ਜਿਹੀ ਸੰਘਣੀ ਧੁੰਦ ਸੀ ਇਸ ਤੋਂ ਥੋੜ੍ਹੀ ਜਿਹੀ, ਪਰੰਤੂ ਹਵਾਵਾਂ ਚੱਲਣ ਦੇ ਕਾਰਨ, ਜਿਹੜੀਆਂ ਉੱਤਰ ਪੱਛਮੀ ਹਵਾਵਾਂ ਚੱਲ ਰਹੀਆਂ ਨੇ, ਉਸ ਦੇ ਕਾਰਨ ਜਿਹੜੀ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਧੁੰਦ ਜਿਹੜੀ ਉਹ ਘੱਟ ਚੁੱਕੀ ਹੈ। ਉੱਤਰ ਪੱਛਮੀ ਹਵਾਵਾਂ ਨੇ, ਜਿਹੜੀਆਂ ਠੰਡੀਆਂ ਹਵਾਵਾਂ ਨੇ, ਜਿਸ ਨੂੰ ਆਪਾਂ ਠੱਕਾ ਬੋਲਦੇ ਹਾਂ ਪੰਜਾਬੀ ਦੇ ਵਿੱਚ ਸਿੱਧੇ ਸ਼ਬਦਾਂ ਦੇ ਵਿੱਚ, ਕਿ ਉਹ ਚੱਲਿਆ ਹੋਇਆ ਹੁਣ ਇਸ ਸਮੇਂ। ਤੇ ਜਿਉਂ-ਜਿਉਂ ਇਹ ਹਵਾ ਚੱਲਦੀ ਰਹੂਗੀ ਤੇ ਤਾਪਮਾਨ ਦੇ ਵਿੱਚ ਗਿਰਾਵਟ ਜਿਹੜੀ ਆਉਂਦੀ ਜਾਊਗੀ। ਤੇ ਜਿਹੜੇ ਦੋਸਤ ਮਿੱਤਰ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ। ਦੋਸਤੋ, ਤੁਸੀਂ ਜੁੜੇ ਰਹੋ ਸਾਡੇ ਨਾਲ Mosam Punjab TV ਦੇ ਉੱਤੇ। ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਭਾਰਤੀ ਮੌਸਮ ਵਿਗਿਆਨ ਦੀ ਬਾਰਾਂ ਤਰੀਕ ਤੱਕ ਦੇ ਮੌਸਮ ਦੀ ਜਿਹੜਾ ਆਉਣ ਵਾਲਾ ਸਿਸਟਮ ਹੈ ਗਿਆਰਾਂ ਤਰੀਕ ਦੇ ਨੇੜੇ ਤੇੜੇ, ਉਸ ਦੀ ਜਾਣਕਾਰੀ ਵੀ ਜਿਹੜੀ ਸਾਂਝੀ ਕਰਾਂਗੇ। ਤੁਸੀਂ ਜ਼ਰੂਰ ਸਾਨੂੰ ਸਪੋਰਟ ਕਰਿਓ ਤੇ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਇੱਕ ਹਜ਼ਾਰ ਵਿਊਆਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਤੁਹਾਡੇ ਪਿਆਰ ਦੇ ਸਦਕਾ ਇਹ ਜਿਹੜੀਆਂ ਵੀਡੀਓ ਨੇ ਤਾਂ ਹੀ ਹੀ ਪਾਉਣ ਦਾ ਫਾਇਦਾ, ਜੇਕਰ ਸ਼ੇਅਰ ਹੋਣ, ਨਹੀਂ ਅਦਰਵਾਈਜ਼ ਕੋਈ ਕੰਮ ਕਰਨ ਦਾ ਫਾਇਦਾ ਨਹੀਂ, ਕੋਈ ਅਰਨਿੰਗ ਇੰਨੀ ਨਹੀਂ ਹੁੰਦੀ, ਕਿਉਂਕਿ ਜਦ ਤੱਕ ਇਹ ਸ਼ੇਅਰ ਨਾ ਹੋਣ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਸਵੀਰ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਮੌਸਮ ਦੀ। ਸੱਤ ਤਰੀਕ ਦਾ ਮੌਸਮ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ, ਅੱਠ ਨੂੰ ਵੀ, ਨੌ ਨੂੰ ਵੀ, ਤੇ ਦਸ ਤਰੀਕ ਦੇ ਨੇੜੇ ਤੇੜੇ ਜਿਹੜਾ ਇੱਕ ਸਿਸਟਮ ਜਿਹੜੇ ਪੂਰਬੀ ਹਵਾਵਾਂ ਨੇ ਆਪਾਂ ਨੂੰ ਵਾਪਸੀ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ। ਤੇ ਗਿਆਰਾਂ ਨੂੰ ਜਿਹੜਾ ਮੀਂਹ ਦੀਆਂ ਕਾਰਵਾਈਆਂ, ਗਿਆਰਾਂ ਤੇ ਬਾਰਾਂ ਨੂੰ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ, ਤੇ ਉਸ ਦੀ ਵੀ ਜਾਣਕਾਰੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਾਂ ਅੱਜ ਵੀਡੀਓ ਬਣਾ ਕੇ ਜਿਹੜੀ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਹੋਊਗੀ ਉਹ ਸਾਂਝੀ ਕਰ ਦੇਵਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਕਰਕੇ ਸਾਨੂੰ ਸਪੋਰਟ ਕਰਿਓ। ਤੇ ਬਾਕੀ ਦੋਸਤੋ, ਸੱਤ ਤਰੀਕ ਦਾ ਮੌਸਮ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ। ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ, ਜਿਹਦੇ ਨਾਲ ਠੰਡ ਦੇ ਵਿੱਚ ਹੋਰ ਜਿਹੜਾ ਵਾਧਾ ਦਰਜ ਕੀਤਾ ਜਾਊਗਾ। ਬਾਕੀ ਦੋਸਤੋ, ਇਸੇ ਤਰ੍ਹਾਂ ਜੁੜੇ ਰਹੋ Mosam Punjab TV। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।